ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਸੱਤ ਸੁਪਨਿਆਂ ਦੀ ਜਿਨ੍ਹਾਂ ਨੂੰ ਭਗਤੀ ਕਰਨ ਵਾਲੇ ਹਰ ਭਗਤ ਨੂੰ ਗੁਪਤ ਰੱਖਣਾ ਚਾਹੀਦਾ ਹੈ ਅਤੇ ਆਪਣੇ ਘਰਦਿਆਂ ਤੱਕ ਨੂੰ ਵੀ ਆਪਣੇ ਇਹ ਸੁਪਨੇ ਨਹੀਂ ਦੱਸਣੇ ਚਾਹੀਦੇ। ਸੰਗਤ ਜੀ, ਸੁਪਨੇ ਉਹ ਦ੍ਰਿਸ਼ ਹੁੰਦੇ ਨੇ ਜਿਹੜੇ ਅਸੀਂ ਸੌਣ ਤੋਂ ਬਾਅਦ ਦੇਖਦੇ ਹਾਂ। ਕੁਝ ਸੁਪਨੇ ਸਾਡੇ ਮਨ ਦੀ ਕਲਪਨਾ ਕਰਕੇ ਆਉਂਦੇ ਨੇ, ਕੁਝ ਸੁਪਨੇ ਸਾਨੂੰ ਸਾਡੇ ਅਵਚੇਤਨ ਮਨ ਦੁਆਰਾ ਦਿਖਾਏ ਜਾਂਦੇ ਨੇ। ਪਰ ਸੰਗਤ ਜੀ, ਅਧਿਆਤਮਿਕਤਾ ਵਿੱਚ ਸਾਡੇ ਦੇਵੀ ਦੇਵਤਿਆਂ ਦੁਆਰਾ ਆਪਣੇ ਭਗਤਾਂ ਨੂੰ ਸੁਪਨਿਆਂ ਰਾਹੀਂ ਕਈ ਸੰਕੇਤ ਦਿੱਤੇ ਜਾਂਦੇ ਨੇ। ਇਹ ਸੁਪਨੇ ਬਿਨਾਂ ਵਜ੍ਹਾ ਨਹੀਂ ਆਉਂਦੇ। ਜਦ ਵੀ ਕੋਈ ਪੀਰਾਂ ਦੀ ਭਗਤੀ ਕਰਦਾ ਹੈ ਜਾਂ ਕਿਸੇ ਦੇਵੀ ਦੇਵਤਾ ਦੀ ਪੂਜਾ ਕਰਦਾ ਹੈ ਤਾਂ ਉਸ ਨੂੰ ਸੁਪਨੇ ਰਾਹੀਂ ਪਹਿਲਾਂ ਹੀ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਬਾਰੇ ਸੁਚੇਤ ਕਰ ਦਿੱਤਾ ਜਾਂਦਾ ਹੈ। ਸੁਪਨਿਆਂ ਰਾਹੀਂ ਹੀ ਪੀਰ ਆਪਣੇ ਭਗਤਾਂ ਨੂੰ ਦਰਸ਼ਨ ਦਿੰਦੇ ਨੇ ਅਤੇ ਆਪਣੇ ਰੂਹਾਨੀ ਇਲਮ ਤੋਂ ਜਾਣੂ ਕਰਵਾਉਂਦੇ ਨੇ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੰਗਤ ਜੀ, ਹਰ ਸੁਪਨੇ ਦਾ ਕੋਈ ਨਾ ਕੋਈ ਮਤਲਬ ਜ਼ਰੂਰ ਹੁੰਦਾ ਹੈ। ਇਹਨਾਂ ਸੁਪਨਿਆਂ ਵਿੱਚ ਸਾਡੇ ਜੀਵਨ ਦੇ ਕਈ ਰਾਜ਼ ਜੁੜੇ ਹੁੰਦੇ ਨੇ, ਜਿਨ੍ਹਾਂ ਬਾਰੇ ਜੇਕਰ ਸਹੀ ਤਰੀਕੇ ਨਾਲ ਸਮਝਿਆ ਜਾਵੇ ਤਾਂ ਅਸੀਂ ਉਹਨਾਂ ਦਾ ਮਤਲਬ ਪਤਾ ਕਰ ਸਕਦੇ ਹਾਂ। ਸੰਗਤ ਜੀ, ਪੁਰਾਣਾਂ ਦੇ ਅਨੁਸਾਰ ਪਹਿਲੇ ਪਹਿਰ ਵਿੱਚ ਦੇਖੇ ਗਏ ਸੁਪਨੇ ਇੱਕ ਸਾਲ ਵਿੱਚ ਫਲ ਦਿੰਦੇ ਨੇ, ਦੂਜੇ ਪਹਿਰ ਵਿੱਚ ਦੇਖੇ ਗਏ ਸੁਪਨੇ ਛੇ ਮਹੀਨੇ ਵਿੱਚ ਅਤੇ ਤੀਜੇ ਪਹਿਰ ਵਿੱਚ ਦੇਖੇ ਗਏ ਸੁਪਨੇ ਤਿੰਨ ਮਹੀਨੇ ਵਿੱਚ ਫਲ ਦਿੰਦੇ ਨੇ ਅਤੇ ਸੰਗਤ ਜੀ, ਜੋ ਸੁਪਨੇ ਚੌਥੇ ਪਹਿਰ ਵਿੱਚ ਦੇਖੇ ਜਾਂਦੇ ਨੇ ਉਹ ਸੁਪਨੇ ਪੰਦਰਾਂ ਦਿਨਾਂ ਵਿੱਚ ਫਲ ਦਿੰਦੇ ਨੇ। ਇਹ ਸੁਪਨੇ ਧਨ ਸੰਪਤੀ ਦੇਣ ਵਾਲੇ ਵੀ ਹੁੰਦੇ ਨੇ ਅਤੇ ਮੌਤ ਨਾਲ ਜੁੜੇ ਹੋਏ ਵੀ ਹੋ ਸਕਦੇ ਨੇ। ਕਦੇ-ਕਦੇ ਸੁਪਨਿਆਂ ਵਿੱਚ ਕਿਸੇ ਜਾਨਵਰ ਦਾ ਦਿਖਾਈ ਦੇਣਾ ਵੀ ਕਿਸੇ ਘਟਨਾ ਵੱਲ ਇਸ਼ਾਰਾ ਕਰਦਾ ਹੈ। ਇਸ ਲਈ ਸੰਗਤ ਜੀ, ਸੁਪਨਿਆਂ ਨੂੰ ਕਦੇ ਵੀ ਨਜ਼ਰ ਅੰਦਾਜ਼ ਨਹੀਂ ਕਰਨਾ ਚਾਹੀਦਾ। ਆਓ ਸੰਗਤ ਜੀ, ਹੁਣ ਗੱਲ ਕਰਦੇ ਹਾਂ ਉਹਨਾਂ ਸੱਤ ਸੁਪਨਿਆਂ ਦੀ ਜਿਨ੍ਹਾਂ ਨੂੰ ਤੁਸੀਂ ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਹੈ। ਸੰਗਤ ਜੀ, ਪਹਿਲਾ ਸੁਪਨਾ ਜਿਸ ਵਿੱਚ ਤੁਸੀਂ ਆਪਣੇ ਆਪ ਦੇ ਗਲੇ ਵਿੱਚ ਫੁੱਲਾਂ ਦੀ ਮਾਲਾ ਪਹਿਨੇ ਹੋਏ ਦਿਖਾਈ ਦਿੰਦੇ ਹੋ ਤਾਂ ਇਹ ਬਹੁਤ ਸ਼ੁਭ ਸੁਪਨਾ ਮੰਨਿਆ ਗਿਆ ਹੈ। ਇਹ ਦੁਸ਼ਮਣਾਂ ਉੱਤੇ ਜਿੱਤ ਪ੍ਰਾਪਤ ਕਰਨ ਦਾ ਸੰਕੇਤ ਹੁੰਦਾ ਹੈ ਅਤੇ ਇਸ ਲਈ ਇਸ ਸੁਪਨੇ ਨੂੰ ਦੇਖਣ ਤੋਂ ਬਾਅਦ ਇਸ ਬਾਰੇ ਦੂਜਿਆਂ ਨੂੰ ਕਦੇ ਵੀ ਨਹੀਂ ਦੱਸਣਾ ਚਾਹੀਦਾ। ਸੰਗਤ ਜੀ, ਦੂਜਾ ਸੁਪਨਾ, ਜੇਕਰ ਸੁਪਨੇ ਵਿੱਚ ਤੁਸੀਂ ਹਾਥੀ ਦੇਖਦੇ ਹੋ ਤਾਂ ਇਹ ਬਹੁਤ ਹੀ ਸ਼ੁਭ ਸੰਕੇਤ ਹੁੰਦਾ ਹੈ। ਸੰਗਤ ਜੀ, ਜੇਕਰ ਤੁਸੀਂ ਸੁਪਨੇ ਵਿੱਚ ਹਾਥੀ ਦੇਖਦੇ ਹੋ ਅਤੇ ਉਸ ਦੀ ਸਵਾਰੀ ਕਰਦੇ ਹੋ ਤਾਂ ਇਹ ਰਾਜਯੋਗ ਦਿਵਾਉਣ ਵਾਲਾ ਸੰਕੇਤ ਹੁੰਦਾ ਹੈ। ਜਿਹੜੇ ਭਗਤਾਂ ਨੂੰ ਸੁਪਨੇ ਵਿੱਚ ਹਾਥੀ ਦਿਖਾਈ ਦੇਵੇ ਤਾਂ ਇਹ ਉਹਨਾਂ ਦੀ ਰੂਹਾਨੀਅਤ ਵਿੱਚ ਤਰੱਕੀ ਦਾ ਸੰਕੇਤ ਹੁੰਦਾ ਹੈ। ਸੁਪਨੇ ਵਿੱਚ ਹਾਥੀ ਦੇਖਣ ਤੋਂ ਬਾਅਦ ਭੁੱਲ ਕੇ ਵੀ ਇਸ ਬਾਰੇ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ, ਨਹੀਂ ਤਾਂ ਸੁਪਨੇ ਦਾ ਫਲ ਨਸ਼ਟ ਹੋ ਜਾਂਦਾ ਹੈ। ਸੰਗਤ ਜੀ, ਤੀਜੇ ਸੁਪਨੇ ਦੀ ਗੱਲ ਕਰਦੇ ਹਾਂ। ਸੁਪਨੇ ਵਿੱਚ ਜੇਕਰ ਕੋਈ ਸੱਪ ਦਿਖਾਈ ਦੇਵੇ ਤਾਂ ਇਹ ਧਨ ਸੰਪਤੀ ਮਿਲਣ ਦਾ ਸੰਕੇਤ ਹੁੰਦਾ ਹੈ। ਜੇਕਰ ਸੁਪਨੇ ਵਿੱਚ ਸੱਪ ਡੰਗ ਮਾਰਦਾ ਹੋਇਆ ਦਿਖਾਈ ਦੇਵੇ ਤਾਂ ਇਹ ਨੁਕਸਾਨ ਹੋਣ ਦਾ ਸੰਕੇਤ ਹੁੰਦਾ ਹੈ। ਪਰ ਜੇਕਰ ਸਾਨੂੰ ਸੱਪ ਸ਼ਾਂਤ ਰੂਪ ਵਿੱਚ ਲੇਟਿਆ ਹੋਇਆ ਜਾਂ ਰੇਂਗਦਾ ਹੋਇਆ ਦਿਖਾਈ ਦੇਵੇ ਤਾਂ ਇਹ ਧਨ ਪ੍ਰਾਪਤੀ ਦਾ ਸੰਕੇਤ ਹੁੰਦਾ ਹੈ। ਜੇਕਰ ਇਸ ਸੁਪਨੇ ਬਾਰੇ ਕਿਸੇ ਨੂੰ ਦੱਸ ਦਿੱਤਾ ਜਾਵੇ ਤਾਂ ਮਿਲਣ ਵਾਲਾ ਧਨ ਕਦੇ ਪ੍ਰਾਪਤ ਨਹੀਂ ਹੁੰਦਾ। ਇਸ ਲਈ ਅਜਿਹੇ ਸੁਪਨਿਆਂ ਬਾਰੇ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ ਅਤੇ ਇਹਨਾਂ ਨੂੰ ਗੁਪਤ ਰੱਖਣਾ ਚਾਹੀਦਾ ਹੈ। ਸੰਗਤ ਜੀ, ਚੌਥੇ ਸੁਪਨੇ ਬਾਰੇ ਗੱਲ ਕਰੀਏ ਤਾਂ ਸੁਪਨੇ ਵਿੱਚ ਤਾਂ ਸੁਪਨੇ ਵਿੱਚ ਗਾਂ ਦਾ ਦਿਖਾਈ ਦੇਣਾ ਬਹੁਤ ਹੀ ਚੰਗਾ ਹੁੰਦਾ ਹੈ। ਇਹ ਖੁਸ਼ਹਾਲੀ ਅਤੇ ਉੱਨਤੀ ਵੱਲ ਇਸ਼ਾਰਾ ਕਰਨ ਵਾਲਾ ਸੁਪਨਾ ਹੈ। ਜੇਕਰ ਸੁਪਨੇ ਵਿੱਚ ਚਿੱਟੇ ਰੰਗ ਦੀ ਗਾਂ ਆਪਣੇ ਖੁਰਾਂ ਨਾਲ ਧੂੜ ਉਡਾਉਂਦੀ ਹੋਈ ਦਿਖਾਈ ਦੇਵੇ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਤੁਹਾਡੇ ਘਰ ਵਿੱਚੋਂ ਗਰੀਬੀ ਅਤੇ ਦਰਿੱਦਰਤਾ ਬਹੁਤ ਜਲਦੀ ਦੂਰ ਹੋਣ ਵਾਲੀ ਹੈ ਅਤੇ ਤੁਹਾਨੂੰ ਅਪਾਰ ਧਨ ਸੰਪਤੀ ਦੀ ਪ੍ਰਾਪਤੀ ਹੋਣ ਵਾਲੀ ਹੈ। ਪਰ ਭਗਤਾਂ ਨੂੰ ਅਜਿਹੇ ਸੁਪਨੇ ਗੁਪਤ ਹੀ ਰੱਖਣੇ ਚਾਹੀਦੇ ਨੇ। ਸੰਗਤ ਜੀ, ਹੁਣ ਸਭ ਤੋਂ ਅਹਿਮ ਸੁਪਨੇ ਦੀ ਗੱਲ ਕਰਦੇ ਹਾਂ ਤਾਂ ਜਿਨ੍ਹਾਂ ਸੁਪਨਿਆਂ ਵਿੱਚ ਸਾਨੂੰ ਸਾਡੇ ਪੀਰ ਦਰਸ਼ਨ ਦਿੰਦੇ ਨੇ ਤਾਂ ਇਹ ਸਾਡੀ ਭਜਨ ਬੰਦਗੀ ਦੇ ਸਫਲ ਹੋਣ ਦੀ ਨਿਸ਼ਾਨੀ ਹੈ। ਅਜਿਹੇ ਸੁਪਨੇ ਜਿਨ੍ਹਾਂ ਵਿੱਚ ਸਾਨੂੰ ਸਾਡੇ ਪੀਰ ਦਿਖਾਈ ਦੇਣ ਅਤੇ ਸਾਡੇ ਨਾਲ ਬੰਦਗੀ ਬਾਰੇ ਕੋਈ ਗੁਪਤ ਗੱਲ ਸਾਂਝੀ ਕਰਨ ਤਾਂ ਤੁਸੀਂ ਅਜਿਹੇ ਸੁਪਨੇ ਹਮੇਸ਼ਾ ਗੁਪਤ ਰੱਖਣੇ ਨੇ। ਜੇਕਰ ਤੁਸੀਂ ਇਹਨਾਂ ਸੁਪਨਿਆਂ ਬਾਰੇ ਜਾਂ ਜੋ ਗੱਲਾਂ ਸਾਨੂੰ ਸਾਡੇ ਪੀਰਾਂ ਨੇ ਸੁਪਨੇ ਵਿੱਚ ਦੱਸੀਆਂ ਨੇ ਉਹਨਾਂ ਬਾਰੇ ਲੋਕਾਂ ਨੂੰ ਦੱਸ ਦਿੰਦੇ ਹੋ ਤਾਂ ਇਸ ਦਾ ਨੁਕਸਾਨ ਇਹ ਹੁੰਦਾ ਹੈ ਕਿ ਪੀਰ ਦੁਬਾਰਾ ਕਦੇ ਵੀ ਤੁਹਾਨੂੰ ਦਰਸ਼ਨ ਨਹੀਂ ਦਿੰਦੇ ਅਤੇ ਪਿੱਛੇ ਹਟ ਜਾਂਦੇ ਨੇ। ਸੰਗਤ ਜੀ, ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਭਗਤੀ ਅਤੇ ਬੰਦਗੀ ਵਿੱਚ ਕੇਵਲ ਉਹੀ ਭਗਤ ਸਫਲ ਹੁੰਦੇ ਨੇ ਜਿਹੜੇ ਆਪਣੀ ਭਗਤੀ ਦੌਰਾਨ ਹੋਏ ਅਨੁਭਵਾਂ ਨੂੰ, ਕਰਾਮਾਤਾਂ ਨੂੰ ਗੁਪਤ ਰੱਖਦੇ ਨੇ, ਆਪਣੀਆਂ ਰਿੱਧੀਆਂ ਸਿੱਧੀਆਂ ਅਤੇ ਸ਼ਕਤੀ ਨੂੰ ਲੋਕਾਂ ਸਾਹਮਣੇ ਦਿਖਾਵੇ ਲਈ ਨਹੀਂ ਵਰਤਦੇ। ਉਹੀ ਭਗਤ ਆਪਣੀ ਸਾਧਨਾ ਵਿੱਚ ਸਫਲਤਾ ਪ੍ਰਾਪਤ ਕਰਦੇ ਨੇ। ਸੰਗਤ ਜੀ, ਆਓ ਹੁਣ ਛੇਵੇਂ ਸੁਪਨੇ ਦੀ ਗੱਲ ਕਰੀਏ ਤਾਂ ਜੇਕਰ ਸੁਪਨੇ ਵਿੱਚ ਤੁਹਾਨੂੰ ਮਾਂ ਲਕਸ਼ਮੀ ਦੇ ਚਰਨ ਯਾਨੀ ਮਾਂ ਲਕਸ਼ਮੀ ਦੇ ਪੈਰ ਦਿਖਾਈ ਦੇਣ ਜਾਂ ਮਾਤਾ ਦੇ ਪੈਰ ਆਪਣੇ ਘਰ ਦੇ ਅੰਦਰ ਆਉਂਦੇ ਹੋਏ ਦਿਖਾਈ ਦੇਣ, ਇਹ ਸੰਕੇਤ ਧਨ ਪ੍ਰਾਪਤੀ ਦਾ ਸੰਕੇਤ ਹੁੰਦਾ ਹੈ। ਜਿਨ੍ਹਾਂ ਨੂੰ ਵੀ ਅਜਿਹਾ ਸੁਪਨਾ ਆਵੇ ਤਾਂ ਉਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਉਹਨਾਂ ਨੂੰ ਅਚਾਨਕ ਬਹੁਤ ਸਾਰੇ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ। ਅਜਿਹਾ ਸੁਪਨਾ ਬਹੁਤ ਹੀ ਵਿਰਲੇ ਲੋਕਾਂ ਨੂੰ ਆਉਂਦਾ ਹੈ। ਇਸ ਸੁਪਨੇ ਬਾਰੇ ਸੰਗਤ ਜੀ ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਸੰਗਤ ਜੀ, ਸੱਤਵਾਂ ਸੁਪਨਾ, ਜੇਕਰ ਸੁਪਨੇ ਵਿੱਚ ਤੁਹਾਨੂੰ ਘੋੜੇ ਦਿਖਾਈ ਦੇਣ ਜਾਂ ਤੁਸੀਂ ਘੋੜੇ ਦੀ ਸਵਾਰੀ ਕਰਦੇ ਹੋਏ ਆਪਣੇ ਆਪ ਨੂੰ ਦੇਖੋ ਤਾਂ ਇਹ ਕਿਸਮਤ ਨੂੰ ਬਦਲਣ ਵੱਲ ਇਸ਼ਾਰਾ ਕਰਨ ਵਾਲਾ ਸੁਪਨਾ ਹੁੰਦਾ ਹੈ। ਪੁਰਾਣੇ ਸਮਿਆਂ ਤੋਂ ਹੀ ਘੋੜੇ ਨੂੰ ਚੜ੍ਹਦੀ ਕਲਾ ਅਤੇ ਤਰੱਕੀ ਦਾ ਪ੍ਰਤੀਕ ਸਮਝਿਆ ਜਾਂਦਾ ਹੈ। ਇਸ ਲਈ ਕੁਝ ਲੋਕ ਆਪਣੇ ਘਰ ਵਿੱਚ ਸੱਤ ਘੋੜਿਆਂ ਵਾਲੀ ਤਸਵੀਰ ਵੀ ਲਗਾਉਂਦੇ ਨੇ। ਜੇਕਰ ਤੁਹਾਨੂੰ ਵੀ ਕਦੇ ਸੁਪਨੇ ਵਿੱਚ ਘੋੜੇ ਦਿਖਾਈ ਦੇਣ ਤਾਂ ਇਸ ਸੁਪਨੇ ਬਾਰੇ ਕਦੇ ਵੀ ਕਿਸੇ ਨੂੰ ਨਾ ਦੱਸੋ। ਇਹ ਤੁਹਾਡੀ ਆਉਣ ਵਾਲੀ ਖੁਸ਼ਹਾਲੀ ਅਤੇ ਤਰੱਕੀ ਵੱਲ ਇਸ਼ਾਰਾ ਕਰਦਾ ਹੈ। ਸੋ ਸੰਗਤ ਜੀ, ਇਹ ਸਨ ਸੱਤ ਸੁਪਨੇ ਜਿਨ੍ਹਾਂ ਨੂੰ ਤੁਸੀਂ ਹਮੇਸ਼ਾ ਗੁਪਤ ਰੱਖਣਾ ਹੈ। ਜਾਣ ਤੋਂ ਪਹਿਲਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ ਕਰ ਦੇਵੋ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।